ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਜ਼ਿਲ੍ਹਾ ਫਰੀਦਕੋਟ ਪੈਂਦਾ ਇਸ ਪਿੰਡ ਨੂੰ ਤੇ ਤਹਿਸੀਲ ਸਾਦਕ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਰੀਡ ਵੇਜ ਪਸ਼ੂਆਂ ਦਾ ਪਾਲਣ ਦਾ ਕੰਮ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਇੱਕ ਤਾਂ ਕਾਫੀ ਕਲਰ ਜਰਸੀ ਆ, ਇੱਕ HF ਆ, ਦੋਨੇ ਗੱਭਣਾਂ। ਬਣਦੀ ਡਿਟੇਲ ਦੋਸਤੋ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਤੁਸੀਂ ਵੀਡੀਓ ਵੇਖ ਕੇ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ PB30, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਦੇਖ ਰਹੇ ਆ ਸੁਖਰਾਜ ਭੋਮਾ ਰਾਮ, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਦੋਸਤੋ ਲੈਨੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਦੁਬਾਰਾ ਦੋਸਤੋ ਮੈਂ ਫੇਰ ਦੱਸ ਦਿਆਂ ਵੀ ਬਰੀਡ ਤੇ ਕੰਮ ਆ ਬਾਈ ਜੀ ਹਰਾਂ ਦਾ, ਕਿਸੇ ਕਾਰਨ ਇਹ ਪਸ਼ੂ ਵੇਚ ਰਹੇ ਆ, ਮੁੰਡੇ ਬਾਹਰ ਚਲੇ ਗਏ ਆ ਤੇ 8 ਸਾਲ ਦੋਸਤੋ ਲੱਗ ਗਏ ਇਹਨਾਂ ਨੂੰ ਬਰੀਡ ਤੇ ਕੰਮ ਕਰਦਿਆਂ ਨੂੰ, ਤੇ ਹੁਣ ਸੰਭਾਈ ਥੋੜੀ ਹੋਣੀ ਔਖੀ ਹੋ ਗਈ ਤੇ ਇਸ ਕਰਕੇ ਦੋਸਤੋ ਇਹ ਪਸ਼ੂ ਆ ਜਿਹੜੇ ਇਹ ਸੇਲ ਕਰਨੇ ਪੈ ਰਹੇ ਆ ਤੇ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਂ ਦੱਸ ਦਿਓ ਜੀ।
ਰਾਜਪਾਲ ਸਿੰਘ।
ਰਾਜਪਾਲ। ਰਾਜਪਾਲ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
99141 99604।
99141 99604। ਤੇ ਬਾਈ ਜੀ ਆਪਾਂ ਤਿੰਨ ਵਹਿੜਾਂ ਦੀ ਵੀਡੀਓ ਪਾਈ ਸੀਗੀ ਕੁਝ ਕੁ ਦਿਨ ਪਹਿਲਾਂ, ਤੇ ਇੱਕ ਤਾਂ ਤੁਸੀਂ ਵੇਚਤੀ ਤੇ ਇਹ ਦੋ ਰਹਿ ਗਈਆਂ, ਕੀ ਕਾਰਨ ਬਣਿਆ ਜੀ?
ਇਹ ਸੌਦਾ ਇਹਨਾਂ ਦਾ ਵੀ ਹੋ ਗਿਆ ਸੀ, ਫਿਰ ਬਾਅਦ ਚ ਪਤਾ ਨਹੀਂ ਸਾਈ ਪਾਤੀ ਸੀ ਬੰਦਿਆਂ ਨੇ ਵੀ ਆਏ ਨਹੀਂਗੇ।
ਠੀਕ ਹੈ ਜੀ। ਆਏ ਨਹੀਂ ਗੇ?
ਹਾਂਜੀ।
ਕੋਈ ਪਾਣੀ ਪੂਣੀ ਦਾ ਕਰਕੇ ਨਹੀਂ ਆਏ?
ਪਤਾ ਨਹੀਂ ਇਹਨਾਂ ਦਾ, ਆਪਾਂ ਨੂੰ ਪੁੱਛਿਆ ਫਿਰ ਜਵਾਬ ਦਿੱਤਾ ਸੀ ਫਿਰ ਉਹਨਾਂ ਨੇ।
ਠੀਕ ਹੈ ਜੀ। ਚਲੋ ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਾਂ ਆਹ ਡੱਬੀ ਵਹਿੜ ਤੋਂ ਕਰੀਏ ਸ਼ੁਰੂਆਤ ਤੇ ਵੀ ਇਹਦੀ ਡਿਟੇਲ ਦੁਬਾਰਾ ਦੱਸ ਦਿਓ।
ਇਹ ਤੀਜੇ ਸੂਏ ਆ ਜੀ।
ਤੀਜੇ ਸੂਏ ਸੂਣਾ ਇਹਨੇ?
ਹਾਂਜੀ।
ਠੀਕ ਹੈ ਜੀ।
ABS let's go ਦਾ ਇਹਦੇ ਸੀਮਨ ਲੱਗਿਆ।
Let's go ਦਾ ਬਹੁਤ ਘੈਂਟ ਬੋਲਾ।
ਹਾਂਜੀ।
ਠੀਕ ਹੈ ਜੀ। ਤੇ ਕਿੰਨੇ ਕੁ ਦਿਨ ਲੈਂਦੀ ਹੈ ਇਹ ਬਈ?
ਇਹ ਬਸ ਦਿਨ ਤਾਂ ਇਹ ਚ 10 ਰਹਿੰਦੇ ਉਸ ਹਿਸਾਬ ਨਾਲ, ਪਰ ਘੱਟ ਦਿਨ ਲਊਗੀ ਜਿਸ ਹਿਸਾਬ ਨਾਲ ਇਹਦੀ ਕੰਡੀਸ਼ਨ ਆ ਹੁਣ।
ਹਾਂਜੀ, ਹਾਂਜੀ ਹਾਂਜੀ।
ਹਾਂਜੀ।
ਤੇ ਦੁੱਧ ਰਿਕਾਰਡ ਇਹਦਾ ਕੀ ਦੱਸਿਆ ਸੀ ਬਾਈ?
ਦੁੱਧ 35 ਤੋਂ ਪਲੱਸ ਹੀ ਹੈ ਜੀ।
35 ਤੋਂ ਪਲੱਸ।
ਹਾਂਜੀ।
ਠੀਕ ਹੈ ਜੀ। ਲਓ ਵੀ ਸੱਜਣੋ, ਕੱਦ ਕਾਠ ਬਹੁਤ ਜ਼ਿਆਦਾ ਆ, ਮਾਰਕਿੰਗ ਜਿੰਨੀ ਵੀ ਕਹਿ ਦਈਏ ਓਨੀ ਚੰਗੀ ਆ ਤੇ ਥਣ ਹਵਾਨਾ ਬਹੁਤ ਵੱਡਾ, ਚੰਗਾ ਸੋਹਣਾ ਥਣ ਲੱਗਿਆ, ਮੁੱਠੀ ਦੀ ਚੁਆਈ ਵਾਲਾ ਤੇ ਮਸ਼ੀਨ ਦੀ ਚੁਆਈ ਵਾਲਾ, ਜਿਵੇਂ ਮਰਜ਼ੀ ਕੋਈ ਚੋ ਸਕਦਾ ਇਹਨੂੰ।
ਸੀਲ ਠੰਡੀ ਬਹੁਤ ਹੈ ਜੀ।
ਨਾੜਾਂ ਉੱਭਰੀਆਂ ਹੋਈਆਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਿੰਦੇ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਮਿਲਕ ਵੇਨ ਮੋਟੀ ਲਾਸ ਵਰਗੀ ਆ, ਬਹੁਤ ਮੋਟੀ ਮਿਲਕ ਵੇਨ ਆ। ਤੇ ਦੂਜੇ ਪਾਸੇ ਵੀ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੀ ਆ। ਥੋੜੀ ਜਿਹੀ ਭਲੂਣ ਆ ਦੋਸਤੋ, ਡਰਨ ਵਾਲੀ ਨਹੀਂ ਕੋਈ ਗੱਲ, ਦੇਖ ਸਕਦੇ ਹੋ ਤੁਸੀਂ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾਉਣੀ। ਲਓ ਵੀ ਸੱਜਣੋ, ਦੂਜੇ ਪਾਸੇ ਤੋਂ ਹਵਾਨਾ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੇਮ ਆ, ਨਾੜਾਂ ਹਵਾਨੇ ਦੇ ਉੱਤੇ ਉੱਭਰੀਆਂ ਹੋਈਆਂ। ਤੇ ਪਰਲੇ ਪਾਸੇ ਨਾ ਥੋੜੀ ਜਿਹੀ ਭਲੂਣ ਆ ਦੋਸਤੋ, ਡਰਨ ਵਾਲੀ ਗੱਲ ਨਹੀਂ, ਭਲੂਣ ਆ। ਥਣ ਹਵਾਨਾ ਬਹੁਤ ਸ਼ਾਨਦਾਰ ਆ, ਦੇਖ ਸਕਦੇ ਹੋ ਤੁਸੀਂ। ਕੱਦ ਕਾਠ ਵੇਲ ਕਿਸੇ ਵੀ ਪਾਸੇ ਖੁੰਝੀ ਨਹੀਂਗੀ। ਸੱਜੇ ਪਾਸੇ ਵੇਖੀਏ ਤਾਂ ਭਲੂਣ ਆ ਦੋਸਤੋ ਥੋੜੀ ਜਿਹੀ, ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ,
ਸਾਈਡ ਤੋਂ ਕਰੀ ਮਾੜਾ ਜਿਹਾ।
ਥੋੜੀ ਜਿਹੀ ਭਲੂਣ ਆ ਦੋਸਤੋ ਤੇ ਹਵਾਨਾ ਉੱਪਰ ਤੱਕ ਪੂਰਾ ਚੌੜਾ। ਮੋੜੋ ਜੀ ਹੌਲੀ, ਕਰੜੇ ਥਾਂ ਵੀ ਦੀ ਕੱਢ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਫਿਰ?
ਫੋਨ ਤੇ ਕਰ ਲਾਂਗੇ ਜੀ।
ਠੀਕ ਹੈ। ਲਓ ਵੀ ਸੱਜਣੋ, ਜਿਸ ਵੀ ਕਿਸੇ ਵੀਰ ਨੂੰ ਇਹ ਗਾਂ ਪਸੰਦ ਆ ਤਾਂ ਮੁੱਲ ਫੋਨ ਤੇ ਹੋ ਜਾਊਗਾ, ਜਾਇਜ਼ ਮੁੱਲ ਹੋਊਗਾ। ਤੇ ਇਸ ਤੋਂ ਇਲਾਵਾ ਇੱਕ ਜਰਸੀ ਆ ਕਾਫੀ ਕਲਰ ਦੀ, ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਜੈ ਕੁਮਾਰ ਸੀਮਨ ਸੀਗਾ ਜੀ ਬੈਫ ਵਾਲਿਆਂ ਦਾ।
ਕੀ?
ਜੈ ਕੁਮਾਰ।
ਜੈ ਕੁਮਾਰ, ਠੀਕ ਹੈ ਜੀ।
ਹਾਂਜੀ, ਬੁੱਲ ਦਾ ਨਾਮ ਹੈ। ਤੇ ABS Samsung ਤੋਂ ਗੱਭਣ।
ABS Samsung ਤੋਂ ਗੱਭਣ, ਠੀਕ ਹੈ।
ਹਾਂਜੀ,
ਤੇ ਕਿੰਨੇ ਦਿਨ ਰਹਿ ਗਏ ਬਾਈ ਇਹਦੇ?
ਇਹਦੇ 10 ਦਿਨ ਹੀ ਰਹਿ ਗਏ ਜੀ।
10 ਦਿਨ, ਠੀਕ ਹੈ। ਤੇ ਇਹ ਆਪ ਦਾ ਨਹੀਂ ਪਤਾ ਕਿਹੜੇ ਬੁੱਲ ਦੀ ਇਹ?
ਇਹ ਬੈਫ ਦੀ ਹੈ ਜੀ।
ਬੈਕ ਦੀ ਬੈਫ ਦਾ ਜੈ ਕੁਮਾਰ, ਠੀਕ ਹੈ ਠੀਕ ਹੈ।
ਬੈਫ ਦਾ ਸੀਮਨ ਸੀਗਾ ਜੈ ਕੁਮਾਰ। ਹਾਂਜੀ, ਉਹਦੀ ਹੈ ਜੀ। ਇਹਦੇ ਗਾ ਸੈਕਸਡ ਲੱਗਿਆ ਸੀਮਨ।
ਸੈਕਸਡ ਸੀਮਨ ਲੱਗਿਆ।
ਹਾਂਜੀ, ABS ਦਾ ਜੀ।
ਲਓ ਜੀ, ਵੱਛੀ ਬਹੁਤ ਚੰਗੀ ਹੈ, ਕੱਦ ਕਾਠ ਵਾਲੀ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਵਿਖਾਉਣੇ ਆ ਪਹਿਲਾਂ। ਉੱਪਰ ਤੱਕ ਪੂਰਾ ਚੌੜਾ ਹਵਾਨਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਤੇ ਥਣ ਸੋਹਣਾ ਲੱਗਿਆ, ਤੁਹਾਨੂੰ ਨੇੜੇ ਹੋ ਕੇ ਦਿਖਾਉਣਾ। ਲਓ ਵੀ ਸੱਜਣੋ, ਸੋਹਣਾ ਥਣ ਲੱਗਿਆ, ਨੇੜੇ ਕਰਕੇ ਤੁਹਾਨੂੰ ਦਿਖਾ ਦਿੰਨੇ ਆ। ਵਿਰਲ ਚੰਗੀ ਆ ਤੇ ਬਣਾਵਟ ਹਵਾਨੇ ਦੀ ਬਹੁਤ ਚੰਗੀ ਆ। ਦੂਜੇ ਪਾਸੇ ਤੋਂ ਵੀ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ ਦੋਸਤੋ ਹਵਾਨਾ। ਲਓ ਵੀ ਮਿੱਤਰੋ, ਮੋਟਾ ਮੋਟਾ ਥਣ ਤੇ ਮੁੱਠੀ ਦੀ ਚੁਆਈ ਵਾਲਾ, ਦੋਨਾਂ ਪਾਸਿਆਂ ਤੋਂ ਥਣਾਂ ਦਾ ਆਕਾਰ ਸੇਮ ਆ। ਰੀੜ੍ਹ ਦੀ ਹੱਡੀ ਵੇਖ ਲਓ ਦੋਸਤੋ, ਜਮਾਂ ਸਿੱਧੀ ਆ ਤੇ ਕੰਨ ਬਹੁਤ ਛੋਟਾ ਹੈ। ਲਓ ਵੀ ਮਿੱਤਰੋ, ਛੋਟਾ ਛੋਟਾ ਕੰਨ ਆ, ਗੋਲ ਕੰਨਾਂ ਤੇ ਵਾਲ ਬਹੁਤ ਆ ਕੰਨਾਂ ਦੇ ਵਿੱਚ ਤੇ ਮੱਥੇ ਦੇ ਵਿੱਚ ਵੈਲ ਪੂਰੀ ਆ, ਅੱਖਾਂ ਉੱਭਰਵੀਆਂ ਹੋਈਆਂ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਉਣਾ।
ਲਓ ਵੀ ਸੱਜਣੋ, ਥੋੜਾ ਜਿਹਾ ਨਾ ਮੀਂਹ ਪਿਆ, ਚੱਕੜਾ ਥੋੜਾ ਜਿਹਾ। ਹਵਾਨਾ ਬਹੁਤ ਚੌੜਾ ਹੈ,
ਲਈ ਚੱਲ ਗਾਂਹ ਤੀਕ ਲੈ ਜਾ।
ਸੋਹਣਾ ਸ਼ਾਨਦਾਰ ਹਵਾਨਾ ਹੈ। ਪੰਜਾਬ ਦੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ। ਲੈ ਆਓ ਜੀ।
ਇੱਧਰ ਹੀ ਪਾ।
ਹਾਂਜੀ ਬਾਈ ਜੀ, ਇਹਦਾ ਵੀ ਮੁੱਲ ਫੋਨ ਤੇ ਹੀ ਹੋਊਗਾ ਜੀ?
ਹਾਂਜੀ, ਫੋਨ ਤੇ ਹੋਊਗਾ ਜੀ।
ਲਓ ਵੀ ਮਿੱਤਰੋ, ਦੋਨੇ ਵਹਿੜਾਂ ਦੀ ਡਿਟੇਲ ਆਪਾਂ ਤੁਹਾਨੂੰ ਦੇਤੀ ਆ। ਚੰਗੀ ਬਰੀਡ ਦੀਆਂ, ਚੰਗੇ ਸੀਮਨ ਲੱਗੇ ਆ ਤੇ ਨੰਬਰ ਆਪਾਂ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਪਾਤਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।